ਸਰ, ਸਵਾਗਤ ਹੈ ਤੁਹਾਡਾ ਏਕਤਾ ਲਹਿਰ 'ਚ।
Thank you, thank you.
Sir, ਅੱਜ ਹਾਲ ਦਾ ਓਪਨਿੰਗ ਕੀਤੀ ਗਈ ਆ, ਅਹ ਕੀ ਇਸ ਦੇ ਵਿੱਚ ਸਰ?
ਹੂੰ ਹੂੰ। ਇਸ ਦੇ ਵਿੱਚ ਸਾਡੇ ਬੱਚਿਆਂ ਦੀ ਬੋਡੀ ਵਧੀਆ ਹੋਈ, ਡਿਵੈਲਪ ਹੋਏਗੀ, ਸਾਰਾ ਕੁਝ ਅੱਛਾ। ਉਹਨਾਂ ਦੇ ਪ- ਪ- ਵਾਸਤੇ ਐਕਸਪੀਰੀਅੰਸ ਆਪਣੇ ਕੋਚ ਮੰਗਵਾਏ ਗਏ ਹਨ ਤੇ ਉਸ ਵਾਸਤੇ ਇੱਕ ਅੱਛਾ ਇਨਫਰਾਸਟ੍ਰਕਚਰ ਦਿੱਤਾ ਹੈ, ਠੀਕ ਹੈ ਨਾ?
ਜੀ। ਜੀ।
ਇਹੀ ਕਰ ਸਕਦੇ ਹਾਂ ਅਸੀਂ ਹਨਾ। ਬਾਕੀ ਬੱਚੇ ਸਾਡੇ ਬਹੁਤ ਅੱਛੇ ਆ ਹਨਾ, ਤੇ ਉਹ ਅਸੀਂ ਵਿਸ਼ ਕਰਦੇ ਹਾਂ ਕਿ ਉਹ ਬਹੁਤ ਜ਼ਿਆਦਾ ਉਚਾਈਆਂ ਤੇ ਪਹੁੰਚਣ।
ਜੀ। ਸਭ ਤੋਂ ਪਹਿਲਾਂ ਸਵਾਗਤ ਹੈ ਜੀ ਤੁਹਾਡਾ ਏਕਤਾ ਲਹਿਰ ਦੇ ਵਿੱਚ।
Thank you, thank you so much.
ਇੱਕ ਹਾਲ ਦਾ ਉਦਘਾਟਨ ਕੀਤਾ ਗਿਆ ਜਿੱਥੇ ਬੱਚਿਆਂ ਨੂੰ ਕਰਾਟੇ ਸਿਖਾਏ ਜਾਣਗੇ। ਅੱਜ ਕੱਲ ਬੇਟੀ ਹੋਵੇ ਜਾਂ ਬੇਟਾ ਹੋਵੇ, ਕਰਾਟੇ ਬਹੁਤ ਜ਼ਰੂਰੀ ਆ। ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਹਾਂਜੀ, ਅ, ਸਾਡੇ ਸਕੂਲ ਦੇ ਵਿੱਚ ਅਸੀਂ ਬਿਲੀਵ ਕਰਦੇ ਹਾਂ ਹਾਰਮੋਨੀਅਸ ਡਿਵੈਲਪਮੈਂਟ ਆਪਣੇ ਬੱਚਿਆਂ ਵਾਸਤੇ। ਸੋ ਸਾਡੇ ਵਾਸਤੇ ਕੋਈ ਫਰਕ ਨਹੀਂ, ਚਾਹੇ ਉਹ ਲੜਕੀ ਜਾਂ ਲੜਕਾ ਹੈ। ਸੋ ਲੜਕੀਆਂ ਰਾਦਰ ਸਾਡੇ ਕੋਲ ਜ਼ਿਆਦਾ ਨੇ ਜੂਡੋ ਵਿੱਚ ਐਜ਼ ਕੰਪੇਅਰ ਟੂ ਬॉयਜ਼।
ਜੀ, ਵੈਰੀ ਗੁੱਡ।
ਤੇ ਆਪਾਂ ਹਮੇਸ਼ਾ ਕੋਸ਼ਿਸ਼ ਕਰਦੇ ਕਿ ਲੜਕੀਆਂ ਸਾਡੇ ਅੱਗੇ ਪਹੁੰਚਣ ਔਰ ਸਾਡੇ ਸਕੂਲ ਦਾ, ਆਪਣੇ ਮਾਪੇ ਦਾ ਨਾਮ ਰੋਸ਼ਨ ਕਰਨ। ਸੋ ਇਹ ਜਿਹੜਾ ਰੂਮ ਹੈ, ਇੱਕ ਬਹੁਤ ਅੱਛਾ ਪਲੇਟਫਾਰਮ ਹੈ ਬੱਚਿਆਂ ਵਾਸਤੇ ਔਰ ਅਸੀਂ ਉਮੀਦ ਕਰਦੇ ਹਾਂ ਕਿ ਅਸੀਂ ਹੋਰ ਬੱਚਿਆਂ ਨੂੰ ਟ੍ਰੇਨ ਕਰਾਂਗੇ ਜੂਡੋ ਵਾਸਤੇ।
ਇੱਕ ਪਰਮਾਤਮਾ ਦੇ ਨਾਂ ਤੇ ਸ਼ੁਰੂਆਤ ਅੱਜ ਕੀਤੀ ਗਈ, ਸੁਖਮਨੀ ਸਾਹਿਬ ਦੇ ਪਹਿਲੇ ਪਾਠ ਕੀਤੇ ਗਏ ਨੇ, ਉਸ ਤੋਂ ਬਾਅਦ ਹਾਲ ਦਾ ਇੱਕ ਬਹੁਤ ਵਧੀਆ ਉਪਰਾਲਾ ਕਹਾਂਗੇ ਇਹਨੂੰ।
thank you so much. ਹਾਂਜੀ ਹਾਂਜੀ ਹਾਂਜੀ, ਅ, ਅਸੀਂ ਹਮੇਸ਼ਾ ਵਿਸ਼ਵਾਸ ਕਰਦੇ ਹਾਂ ਕਿ ਕੋਈ ਵੀ ਕੰਮ ਹੈ, ਆਪਾਂ ਹਮੇਸ਼ਾ ਭਗਵਾਨ ਦੇ ਨਾਮ ਤੋਂ ਹੀ ਸ਼ੁਰੂ ਕਰਨਾ ਚਾਹੀਦਾ ਹੈ। ਔਰ ਜਿੱਦਾਂ ਕਿ ਅੱਜ ਆਪਾਂ ਥਰਸਡੇ ਅਸੀਂ ਬਿਲੀਵ ਕਰਦੇ ਹਾਂ ਕਿ ਸਰਸਵਤੀ ਦਾ ਡੇ ਹੈ, ਇਸ ਕਰਕੇ ਅਸੀਂ ਆਪਣਾ ਅੱਜ ਤੋਂ ਨਵਾਂ ਐਕੈਡੈਮਿਕ ਸੈਸ਼ਨ ਸ਼ੁਰੂ ਕੀਤਾ ਹੈ, ਇਸ ਆਸ ਦੇ ਨਾਲ ਕਿ ਆਪਾਂ ਬੱਚਿਆਂ ਦੀ ਤਿੰਨ ਸੌ ਸੱਠ ਡਿਗਰੀਜ਼ ਹੋਲਿਸਟਿਕ ਡਿਵੈਲਪਮੈਂਟ ਕਰਾਂਗੇ ਔਰ ਬੱਚਿਆਂ ਨੂੰ ਵੱਧ ਤੋਂ ਵੱਧ ਅੱਛੀ ਤੋਂ ਅੱਛੀ ਐਜੂਕੇਸ਼ਨ ਦੇਵਾਂਗੇ, ਤਾਂ ਕਿ ਬੱਚੇ ਬਹੁਤ ਉੱਨਤੀ ਕਰਨ ਔਰ ਸਾਡੇ ਸਕੂਲ ਦਾ, ਆਪਣੇ ਮਾਪੇ ਦਾ ਨਾਮ ਰੋਸ਼ਨ ਕਰਨ।
ਜਿਹੜੇ ਬੱਚੇ ਇਸ ਨਵੇਂ ਸਕੂਲ ਦੇ ਵਿੱਚ ਆਉਣਾ ਚਾਹੁੰਦੇ ਆ ਤੁਹਾਡੇ ਕੋਲ, ਕੀ ਮੈਸੇਜ ਦੇਣਾ ਚਾਹੋਗੇ ਉਹਨਾਂ ਨੂੰ?
ਆਪਾਂ ਮੈਸੇਜ ਦੇਣਾ ਚਾਹਾਂਗੇ ਕਿ ਬੱਚਿਆਂ ਨੂੰ ਆਪਾਂ ਤਹਿ ਦਿਲ ਨਾਲ welcome ਕਰਦੇ ਹਾਂ ਔਰ ਜਿਹੜੇ ਬੱਚੇ ਵੀ ਪਚਾਨਵੇਂ ਪਰਸੈਂਟ ਤੋਂ ਅਬਵ ਮਾਰਕਸ ਜਿਨ੍ਹਾਂ ਦੇ ਵੀ ਹੋਣਗੇ, ਉਹਨਾਂ ਵਾਸਤੇ ਸੌ ਪਰਸੈਂਟ ਸਕਾਲਰਸ਼ਿਪ ਹੈ।
ਜੀ। ਜੀ।
ਔਰ ਹਮੇਸ਼ਾ ਆਪਾਂ ਬਹੁਤ welcome ਕਰਦੇ ਹਾਂ ਬੱਚਿਆਂ ਨੂੰ, because ਸਾਡਾ ਇੱਥੇ ਏਮ ਇਹੀ ਹੈ ਕਿ ਨਕੋਦਰ ਵਿੱਚ ਬੱਚਿਆਂ ਨੂੰ ਉਸ ਮੁਕਾਮ ਤੱਕ ਲੈ ਕੇ ਜਾਣਾ ਜਿੱਥੇ ਕਿ ਬਾਕੀ ਸਕੂਲ ਦੇ ਬੱਚੇ ਕਈ ਸ਼ਾਇਦ ਨਹੀਂ ਪਹੁੰਚ ਸਕਦੇ। ਸੋ ਅਸੀਂ ਹਮੇਸ਼ਾ ਕੋਸ਼ਿਸ਼ ਕਰਦੇ ਹਾਂ, ਸਾਡਾ ਇੱਕ ਬਹੁਤ ਵੱਡਾ ਇੱਕ ਅਹਿਮ ਹਿੱਸਾ ਹੈ ਆਪਣੇ ਸੁਸਾਇਟੀ ਵਾਸਤੇ ਕਿ ਆਪਾਂ ਚਾਹੁੰਦੇ ਹਾਂ ਕਿ ਨਕੋਦਰ ਦੇ ਬੱਚੇ ਬਹੁਤ ਦੂਰ ਤੱਕ ਜਾਣ ਔਰ ਨਾਮ ਰੌਸ਼ਨ ਕਰਨ।
ਸਕੂਲ ਦੀ ਲੋਕੇਸ਼ਨ ਦੇ ਬਾਰੇ ਗੱਲ ਕਰੀਏ, ਲੋਕੇਸ਼ਨ ਕੀ ਪੈਂਦੀ ਹੈ ਜੀ?
ਲੋਕੇਸ਼ਨ ਪੰਡੋਰੀ ਖਾਸ ਰੋਡ ਹੈ, ਜਿੱਥੇ ਸਾਡਾ ਸਕੂਲ ਲੋਕੇਟਿਡ ਹੈ।
ਜੀ।
ਬਹੁਤ ਹੀ ਅੱਛੀ ਵਾਤਾਵਰਨ ਹੈ ਇੱਥੋਂ। ਅ, ਮੈਂ ਤੇ ਜਦੋਂ ਆਈ ਜਲੰਧਰ ਤੋਂ, ਮੈਂ ਹੁਣ ਰਿਅਲਾਈਜ਼ ਕਰਦੀ ਹਾਂ ਇੱਥੇ ਬਹੁਤ ਸ਼ਾਂਤੀ ਹੈ, ਬਹੁਤ ਪੀਸਫੁਲ ਐਟਮੋਸਫੇਅਰ ਹੈ।
ਜੀ। ਸਰ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਸੁਰਿੰਦਰ ਰਾਜਪੂਤ ਹੈ।
ਇਹ ਸਰ, ਫੋਟੋ ਤੁਹਾਡੇ ਪਿੱਛੇ ਲੱਗੀ ਹੈ।
ਮੈਂ ਹਾਂਜੀ, ਮੈਂ ਵੈਸੇ ਪਿੰਡ ਸ਼ੰਕਰ ਤੋਂ ਆ ਔਰ ਮੈਂ ਡੀਏਵੀ ਕਾਲਜ ਤੋਂ ਸਟੱਡੀ ਕੀਤੀ ਹੈ ਔਰ ਉਸ ਤੋਂ ਬਾਅਦ ਸਾਡਾ ਜੂਡੋ ਦਾ ਫਸਟ ਬੈਚ ਜਿਹੜਾ ਉੱਨੀ ਸੌ ਛਿਹੱਤਰ ਸਤੱਤਰ ਦੇ ਵਿੱਚ ਅਸੀਂ ਪਾਸ ਆਊਟ ਹੋਏ ਹਾਂ ਤੇ ਉਸ ਤੋਂ ਬਾਅਦ ਅਸੀਂ ਜੂਡੋ ਦੀ ਸ਼ੁਰੂਆਤ ਕੀਤੀ ਜਲੰਧਰ।
ਬਿਲਕੁਲ ਜੀ। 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 ਜੀ।
ਮੈਂ ਆਨਰੇਰੀ ਕੋਚ ਵੀ ਇੱਕ ਡੇਢ ਸਾਲ ਕੰਮ ਕਰਦਾ ਰਿਹਾ ਪੰਜਾਬ ਸਪੋਰਟਸ ਡਿਪਾਰਟਮੈਂਟ ਦੇ ਨਾਲ।
ਜੀ।
ਉਸ ਤੋਂ ਬਾਅਦ ਮੇਰੀ ਅਪਾਇੰਟਮੈਂਟ ਸਾਈ ਵੱਲੋਂ, ਜਿਹੜਾ ਉਸ ਟਾਈਮ ਤੇ ਨੈਸ਼ਨਲ ਇੰਸਟੀਚਿਊਟ ਆਫ ਸਪੋਰਟਸ ਸੀ, ਉਦੋਂ ਸਪੋਰਟਸ ਅਥਾਰਟੀ ਆਫ ਇੰਡੀਆ ਨਹੀਂ ਸੀ, ਬਾਅਦ ਦੇ ਵਿੱਚ ਸਪੋਰਟਸ ਅਥਾਰਟੀ ਆਫ ਇੰਡੀਆ ਬਣਿਆ ਤੇ ਐਨਆਈਐਸ ਉਹਦੇ ਨਾਲ ਮਰਜ ਹੋਇਆ।
ਹੂੰ। ਜੀ। ਜੀ।
ਤੇ ਮੈਂ ਉੱਥੇ ਸ਼ੁਰੂਆਤ ਕੀਤੀ ਤੇ ਉੱਥੇ ਬੱਚੇ ਬੜੇ ਅੱਛੇ ਅੱਛੇ ਆਪਾਂ ਨੂੰ ਮਿਲੇ, ਜਿਨ੍ਹਾਂ ਚੋਂ ਇੱਕ ਮੇਰੀ ਸਟੂਡੈਂਟ ਜਸਵਿੰਦਰ ਕੌਰ ਹੈਗੀ ਹੈ।
ਜੀ।
She is the first black belt holder ਔਰ ਇਹ ਨੈਸ਼ਨਲ ਔਰ ਨੈਸ਼ਨਲ 'ਚ ਵੀ ਬਹੁਤ ਅੱਛੇ ਰਿਜ਼ਲਟ ਦਿੱਤੇ ਨੇ।
ਵੈਰੀ ਗੁੱਡ ਜੀ, ਕਲੈਪਿੰਗ ਜੀ। ਜੀ।
ਔਰ ਇਸੇ ਤਰੀਕੇ ਨਾਲ ਮੈਨੂੰ ਪੰਜਾਬ ਦੇ ਬਹੁਤ ਹੀ ਅੱਛੇ ਅੱਛੇ ਰਿਜ਼ਲਟ ਮਿਲੇ ਨੇ ਔਰ ਪੰਜਾਬ 'ਚ ਬੱਚਿਆਂ ਦੇ ਵਿੱਚ ਲਗਨ ਜਿਹੜੀ ਹੈ, ਪੈਸ਼ਨ, ਉਹ ਬਹੁਤ ਹੀ ਅੱਛਾ ਹੈ।
ਜੀ।
ਇਹ ਗੇਮ ਜਿਹੜੀ ਹੈ ਮੇਨ ਫੋਕਸ ਦੀ ਹੈ, ਮੇਨ ਪੋਜ਼ਿਟਿਵ ਮਾਈਂਡ ਹੋਣਾ ਚਾਹੀਦਾ ਤੁਹਾਡਾ, then you can excel in the game. ਮਤਲਬ ਤੁਸੀਂ ਬਹੁਤ ਅੱਗੇ ਜਾ ਸਕਦੇ ਹੈ, ਪ੍ਰੋਵਾਈਡਡ ਤੁਹਾਡੀ ਡੈਡੀਕੇਸ਼ਨ ਹੋਣੀ ਚਾਹੀਦੀ ਹੈ। ਇਹ ਗੇਮ ਡੈਡੀਕੇਸ਼ਨ ਮੰਗਦੀ ਹੈ, ਇਹਦੇ ਚ ਡਿਸਪਲਿਨ ਹੋਣਾ ਚਾਹੀਦਾ ਔਰ ਡਿਟਰਮੀਨੇਸ਼ਨ ਹੋਣਾ ਚਾਹੀਦਾ, ਤੁਸੀਂ ਫਿਰ ਅੱਗੇ ਵੱਧ ਸਕਦੇ ਹੈ।
ਜੀ।
ਈਵਨ ਨੈਸ਼ਨਲ ਕੀ ਇੰਟਰਨੈਸ਼ਨਲ ਲੈਵਲ ਤੱਕ ਵੀ ਅਸੀਂ ਮੈਡਲ ਲਿਆਂਦੇ ਹੈਗੇ। And I was the first coach who has accompanied the Indian team which participated in the first ever international competition, that was Asian Judo Championship in Seoul.
ਜੀ।
ਤੋਂ ਉਦੋਂ ਅਸੀਂ ਚਾਰ ਮੈਡਲ ਲਿਆਂਦੇ ਸੀਗੇ ਤੇ ਮੇਰੇ ਡੀਜੀ ਸਾਹਿਬ ਨੇ ਮੈਨੂੰ ਉਸ ਵੇਲੇ ਸਪੈਸ਼ਲ ਇੱਕ ਪ੍ਰਮੋਸ਼ਨ ਵੀ ਦਿੱਤੀ।
ਜੀ।
ਉਹਨਾਂ ਨੇ ਮੇਰਾ ਨੈਕਸਟ ਗ੍ਰੇਡ ਮੈਨੂੰ ਦਿੱਤਾ। ਹੀ ਵਾਸ ਡੈਮ ਹੈਪੀ ਕਿ ਤੁਸੀਂ ਫਸਟ ਟਾਈਮ ਆ ਕੇ ਇਦਾਂ ਦੀ ਪਰਫਾਰਮੈਂਸ ਦਿੱਤੀ। ਔਰ ਬੱਚਿਆਂ ਦੇ ਜਿਨ੍ਹਾਂ ਦੇ ਵਿੱਚੋਂ ਇੱਕ ਸੰਦੀਪ ਬਿਆਲਾ, ਜਿਹੜਾ ਕਿ ਅੱਜ ਏਸੀਪੀ ਉੱਥੇ ਦਿੱਲੀ, ਉਹ ਜੂਡੋ ਦੇ ਬੇਸ ਤੇ।
ਵਾਹ ਜੀ, Very good.
ਮਤਲਬ ਜੂਡੋ ਤੁਹਾਨੂੰ ਬ੍ਰੈਡ ਐਂਡ ਬਟਰ ਵੀ ਦਿੰਦੀ ਹੈ, ਪਰ ਪਹਿਲਾਂ ਤੁਹਾਨੂੰ ਸਟਰਗਲ ਕਰਨ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਔਰ ਲਗਨ ਦੀ ਬਹੁਤ ਜ਼ਿਆਦਾ ਜ਼ਰੂਰਤ।
ਜੀ ਸਰ, ਅੱਜ ਕੈਂਬਰਿਜ ਵਿੱਚ ਆਏ ਹੋ, ਅੱਜ ਇੱਕ ਹਾਲ ਦੀ ਇੱਥੇ ਓਪਨਿੰਗ ਕੀਤੀ ਗਈ ਆ ਜੂਡੋ ਕਰਾਟੇ ਦੇ ਲਈ, ਕੀ ਇਹਨਾਂ ਨੂੰ ਮੈਸੇਜ ਦੇਣਾ ਚਾਹੋਗੇ?
ਹਾਂਜੀ, ਮੈਂ ਇਹਨਾਂ ਨੂੰ ਮੈਸੇਜ ਸਭ ਤੋਂ ਵੱਡਾ ਤਾਂ ਇਹ ਦਵਾਂਗਾ ਕਿ they are very very lucky. M D ਸਾਹਿਬ, ਮੈਂ ਖਾਸ ਤੌਰ ਤੇ ਇਹ ਕਹਿਣਾ ਚਾਹੁੰਦਾ, ਪ੍ਰਿੰਸੀਪਲ ਸਾਹਿਬ, ਕਿ ਜਿਹੜਾ ਤੁਹਾਨੂੰ ਇਹ ਸਭ ਤੋਂ ਵਧੀਆ ਬੰਦਾ ਅਵਨੀਸ਼ ਕੁਮਾਰ ਸ਼ਰਮਾ, ਜਿਹੜਾ ਦੇ ਵਿੱਚ ਬਹੁਤ ਹੀ ਅੱਛਾ, he is such a intelligent, he is a P R O, he is the best ever P R O you can say, public relation officer, and he is very energetic ਔਰ ਪੂਰੀ ਲਗਨ ਦੇ ਨਾਲ ਕੰਮ ਕਰਦੇ।
ਹੂੰ very good,
ਮੈਂ ਓਨੈਸਟਲੀ ਸਪੀਕਿੰਗ, ਇਹ ਨਹੀਂ ਕਿ ਮੈਨੂੰ ਇਹ ਲੈ ਕੇ ਆਏ ਤਾਂ ਮੈਂ ਇਹਨਾਂ ਵਾਸਤੇ ਚਾਰ ਸ਼ਬਦ ਉਹ ਬੋਲਾਂ, ਇਹ ਉਹ ਕੋਈ ਗੱਲ ਨਹੀਂ।
ਬਿਲਕੁਲ ਜੀ,
ਜੋ ਇਹਨਾਂ ਦੀ ਲਗਨ ਨੂੰ ਦੇਖ ਕੇ ਮੇਰੇ ਅੰਦਰੋਂ ਆਵਾਜ਼ ਆ ਰਹੀ ਹੈ, ਮੈਂ ਉਹ ਐਕਸਪ੍ਰੈਸ ਕਰ ਰਿਹਾ ਤੁਹਾਨੂੰ ਇਹ। ਔਰ ਡੈਫੀਨੇਟਲੀ ਜਿਸ ਢੰਗ ਦੇ ਨਾਲ ਇਹਨਾਂ ਨੇ ਆਹ ਇਨਫਰਾਸਟ੍ਰਕਚਰ ਦਿੱਤਾ ਹੈਗਾ ਜੂਡੋ ਨੂੰ, ਮ, ਆਉਣ ਵਾਲੇ ਇੱਕ ਜਾਂ ਦੋ ਸਾਲਾਂ ਦੇ ਵਿੱਚ ਤੁਸੀਂ ਰਿਜ਼ਲਟ ਨੈਸ਼ਨਲ ਲੈਵਲ ਤੇ ਦੇਖੋਗੇ, ਇਹ ਮੈਂ ਹੰਡਰਡ ਪਰਸੈਂਟ ਸ਼ੋਰ।
ਵੈਰੀ ਗੁੱਡ। ਮੈਮ, ਸਭ ਤੋਂ ਪਹਿਲੇ ਸਵਾਗਤ ਕਰਦੇ ਹਾਂ ਜੀ ਤੁਹਾਡਾ ਏਕਤਾ ਲਹਿਰ ਚੈਨਲ ਤੇ।
Thank you Ekta Lehar channel.
ਜੀ, ਤੁਹਾਡਾ ਨਾਮ ਪਹਿਲੇ ਸਾਨੂੰ।
ਮੇਰਾ ਨਾਮ ਜਸਵਿੰਦਰਪਾਲ ਜੋਸਨ ਹੈ।
ਤੁਹਾਡੀ ਤਾਰੀਫ ਤਾਂ ਪਹਿਲੇ ਹੀ ਸਰ ਬਹੁਤ ਕਰ ਚੁੱਕੇ ਆ ਜੀ।
ਸਰ ਨੇ ਬਹੁਤ ਕੁਝ ਕਹਿ ਦਿੱਤਾ ਮੇਰੇ ਬਾਰੇ ਤੇ ਮੇਰੇ ਕੋਲ ਹੁਣ ਕੋਈ ਲਫ਼ਜ਼ ਨਹੀਂ ਕਹਿਣ ਨੂੰ, ਪਰ ਮੈਂ ਇੱਕ ਪ੍ਰਿੰਸੀਪਲ ਮੈਡਮ ਨੂੰ ਕਹਾਂਗੀ ਕਿ ਬਹੁਤ ਵੱਡਾ ਉਹਨਾਂ ਨੇ ਕਦਮ ਚੁੱਕਿਆ ਹੈ, ਸਪੈਸ਼ਲੀ ਗਰਲਸ ਵਾਸਤੇ।
ਜੀ।
ਮੈਂ ਕਹਾਂਗੀ ਕਿ ਉਹਨਾਂ ਨੂੰ ਬਹੁਤ ਜ਼ਰੂਰੀ ਹੈ ਅੱਜ ਕੱਲ੍ਹ ਦੀ ਡੇਟ 'ਚ ਜੂਡੋ ਸਿੱਖਣਾ, ਕਿਉਂਕਿ ਇਹਦੇ ਨਾਲ ਸਾਡੇ ਇੱਕ ਤਾਂ ਮੈਂਟਲੀ ਡਿਵੈਲਪਮੈਂਟ ਬਹੁਤ ਹੁੰਦੀ ਹੈ ਔਰ ਫਿਜ਼ੀਕਲੀ ਵੀ ਹੁੰਦੀ ਹੈ, ਔਰ ਸਾਨੂੰ ਕੁਇਕ ਡਿਸੀਜਨ ਲੈਣ ਦਾ ਵੀ ਇੱਕ ਆਈਡੀਆ ਮਿਲਦਾ ਹੈ।
ਬਿਲਕੁਲ,
ਅਗਰ ਅਸੀਂ ਕੁਇਕ ਡਿਸੀਜਨ ਲਵਾਂਗੇ ਤੇ ਅਸੀਂ ਹਰ ਤਰ੍ਹਾਂ ਆਪਣੇ ਆਪ ਨੂੰ ਬਚਾ ਸਕਦੇ ਹਾਂ।
ਬਚਾ ਸਕਦੇ ਹਾਂ।
ਹਾਂਜੀ,
ਜਿਸ ਤਰ੍ਹਾਂ ਅੱਜ ਕੱਲ੍ਹ ਜਿਹੜੀ ਵਾਰਦਾਤਾਂ ਕੁਝ ਹੋ ਰਹੀਆਂ, ਬਿਲਕੁਲ ਹੋ ਰਹੀਆਂ, ਔਰ ਅ, ਖਾਸ ਕਰਕੇ ਲੜਕੀਆਂ ਦੇ ਨਾਲ ਹੋ ਰਹੀਆਂ।
ਬਹੁਤ ਹੋ ਰਹੀਆਂ। ਹਾਂਜੀ ਹਾਂਜੀ, ਹਾਂ ਹਾਂ, ਇਹਦੇ ਨਾਲ ਕੌਨਫੀਡੈਂਸ ਬਹੁਤ ਆਉਂਦਾ ਗਰਲਸ ਵਿੱਚ।
ਜੀ,
ਜਦੋਂ ਤੁਸੀਂ ਕੁਝ ਟੈਕਨੀਕ ਜਾਣਦੇ ਹੋ ਨਾ, ਤੁਸੀਂ ਡਰਦੇ ਨਹੀਂ ਹੋ। ਅਗਰ ਮੈਨੂੰ ਕਿਸੇ ਨੇ ਇਸ ਤਰ੍ਹਾਂ ਪਕੜ ਲਿਆ ਤੇ ਮੈਂ ਉਹ ਕੀ ਰਿਐਕਸ਼ਨ ਕਰਨਾ, ਉਹ ਇਮੀਡੀਏਟਲੀ ਉਹ ਕਰ ਸਕਦੀਆਂ ਨੇ। ਇਸ ਲਈ ਉਹਨਾਂ ਲਈ ਬਹੁਤ ਜ਼ਰੂਰੀ ਹੈ। ਮੈਂ ਇਹੀ ਕੁੜੀਆਂ ਨੂੰ ਕਹਾਂਗੀ ਕਿ ਤੁਸੀਂ ਬੇਟਾ ਜ਼ਰੂਰ ਸਿੱਖੋ ਔਰ ਅਵਨੀ ਸਰ ਦੇ ਕੋਲ ਰਹਿ ਕੇ ਉਹਨਾਂ ਦੀ ਗਾਈਡੈਂਸ ਵਿੱਚ ਤੁਸੀਂ ਬਹੁਤ ਅੱਗੇ ਜਾਓਗੇ, ਔਰ ਉਹਨਾਂ ਨੂੰ ਪੂਰੀ ਰਿਸਪੈਕਟ ਦੇ ਕੇ ਆਪਣੀ ਪੂਰੀ ਜਿਹੜੀ ਹੈਗੀ ਹੈ ਤੁਹਾਡੀ, ਮਤਲਬ ਕਿ ਹਾਂ, ਫੋਕਸ ਉਹਦੇ ਤੇ ਕਰੋ ਤੇ ਬਹੁਤ ਵਧੀਆ ਰਿਜ਼ਲਟ ਪਾਓਗੇ ਤੁਸੀਂ।
thank you. ਹਾਂ ਸਰ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਜੀ ਕੁਲਦੀਪ ਸਿੰਘ ਜੋਸਨ ਹੈ।
ਜੀ sir,
I am black belt third dan in karate
very good. Clapping ਹੋ ਜਾਵੇ ਜੀ ਇੱਕ। ਜੀ
and third dan in judo also.
ਜੀ ਸਰ। ਸਰ, ਸਵਾਗਤ ਸਵਾਗਤ ਕਰਦੇ ਹਾਂ ਤੁਹਾਡਾ ਸਭ ਤੋਂ ਪਹਿਲੇ ਏਕਤਾ ਲਹਿਰ ਚੈਨਲ ਤੇ, ਜਿਹੜਾ ਆਪਣੇ ਦੇਸ਼ ਦੇ ਵਿੱਚ ਨਹੀਂ, ਵਿਦੇਸ਼ਾਂ ਦੇ ਵਿੱਚ ਵੀ ਕੰਮ ਕਰ ਰਿਹਾ।
ਦੋਨੋਂ। That's right, that's right.
ਜੀ
Actually, first of all, I want to tell you the difference between judo and karate.
ਜੀ,
Karate is a Latin word. Kara ate means khali hath fight.
ਖਾਲੀ, ਬਿਲਕੁਲ,
And judo is a gentle way of fighting.
Yes,
ਜੁਡੋ ਦੇ ਵਿੱਚ ਅਸੀਂ ਇੱਕ ਦੂਜੇ ਨੂੰ ਪਕੜ ਕੇ ਟੈਕਨੀਕ ਯੂਜ਼ ਕਰਦੇ ਹਾਂ। ਕਰਾਟੇ ਦੇ ਵਿੱਚ we are not allowed to hold anyone.
ਜੀ।
We have to fight with the legs, hands mostly.
ਜੀ sir.
Right? This is the difference. Now, I started karate in nineteen seventy-one after seeing Bruce Lee pictures, Enter the Dragon.
ਜੀ। Very good.
And I am central government employee also. I am retired Indian Naval officer, Indian Navy.
ਜੀ।
I fought nineteen seventy-one war with Pakistan also.
ਵਾਹ, ਕਿਆ ਹੀ ਬਾਤ!
And, and after seeing that picture, I got craze to learn.
Very good.
I was posted at Bombay at that time. I learned, then I started practicing for seven years there in Bombay for karate. Become a master, got the black belt up to third dan degree. Then nineteen seventy, eighty, nineteen eighty, eighty-one, I came to, I was sponsored by the Defense Ministry of India and came back to Patiala, N I S, joined N I S. I did my N I S judo coaching course. After that, I left my service. I went to Dubai. I stayed around about forty years in Dubai and taught judo and karate.
Very good ਜੀ।
I opened first club.
ਯਾ, Very.
I opened first club in other country and taught this game.
ਜੀ sir.
And I was the first coach in U A E who started this.
Yes ਜੀ। ਸਾਰੇ ਬੱਚਿਆਂ ਨੂੰ ਕੀ ਮੈਸੇਜ ਦੇਵੋਗੇ?
Practice hard, you will get the result.
Yes.
That's all.
Thank you sir. ਕੀ ਨਾਂ ਸਰ ਤੁਹਾਡਾ?
ਸੰਜੀਵ ਸ਼ਰਮਾ, ਜੂਡੋ ਕੋਚ ਮੈਂ ਇੱਥੇ ਜਲੰਧਰ ਦੇ ਵਿੱਚ ਪੋਸਟਡ ਹੈ।
ਜਲੰਧਰ ਤੋਂ ਸਰ।
ਹਾਂਜੀ, ਸਪੋਰਟ ਡਿਪਾਰਟਮੈਂਟ।
ਜੀ ਸਰ, ਇੱਥੇ ਅੱਜ ਕੋਚਿੰਗ ਸ਼ੁਰੂ ਕਰ ਰਹੇ ਹੋ, ਅਹ ਕਿਸ ਤਰ੍ਹਾਂ ਦਾ ਐਕਸਪੀਰੀਅੰਸ ਹੈ, ਪਹਿਲੇ ਮੈਂ ਜਾਣਨਾ ਚਾਹਾਂਗਾ ਤੁਹਾਨੂੰ।
ਨਹੀਂ ਨਹੀਂ, ਬਹੁਤ ਵਧੀਆ ਜੀ। ਅਵਨੀ ਸਰ ਨੇ ਨਾ ਬਹੁਤ ਵਧੀਆ ਲਹਿਰਾਂ ਪੈਰਾਂ ਲਾਤੀਆਂ ਇੱਥੇ।
ਸਰ, ਇੱਧਰ ਦੇਖੋ, ਸਾਹਮਣੇ ਵੇਖ ਕੇ।
ਹਾਂਜੀ, ਬਹੁਤ ਬਹੁਤ ਵਧੀਆ ਕੀਤਾ ਅਵਨੀ ਸਰ ਨੇ।
ਹਾਂ ਜੀ, ਹਾਂ ਜੀ।
ਬਹੁਤ ਵਧੀਆ ਉਪਰਾਲਾ ਇਹਨਾਂ ਦਾ।
ਜੀ।
ਬਹੁਤ ਡੈਡੀਕੇਟਿਡ ਨੇ, ਬਹੁਤ ਵਧੀਆ ਪਲੇਅਰ ਵੀ ਰਹੇ ਹੈ, ਨੈਸ਼ਨਲ ਲੈਵਲ ਦੇ ਪਲੇਅਰ ਰਹੇ ਹੈ ਔਰ ਹੁਣ ਕੈਂਬਰਿਜ ਨੂੰ ਵੀ ਕਰਾ ਰਹੇ ਆ ਔਰ ਮੈਂ ਕਹਿੰਦਾ ਇੱਥੋਂ ਇੰਟਰਨੈਸ਼ਨਲ ਪਲੇਅਰ ਇਹ ਕੱਢਣਗੇ।
ਬਿਲਕੁਲ, ਤੁਸੀਂ ਲਿਜਾਣੇ ਜੀ ਕੱਢ ਕੇ।
ਹਾਂਜੀ ਹਾਂਜੀ ਬਿਲਕੁਲ, ਅਸੀਂ ਇਹਨਾਂ ਦੇ ਨਾਲ ਆ।
ਬਿਲਕੁਲ ਜੀ।
ਅਗਰ ਇਹਨਾਂ ਨੂੰ ਕੋਈ ਇਨਫਰਾਸਟ੍ਰਕਚਰ ਦੀ ਕੋਈ ਜ਼ਰੂਰਤ ਆ, ਕੋਈ ਮੈਟਸ ਦੀ ਲੋੜ ਆ, ਅਸੀਂ ਇਹਨਾਂ ਦੇ ਨਾਲ ਖੜੇ ਆ। ਠੀਕ ਹੈ, ਬਾਕੀ principal madam, vice principal, M D sir, ਇਹਨਾਂ ਦਾ ਅਸੀਂ ਬਹੁਤ ਬਹੁਤ ਸ਼ੁਕਰਗੁਜ਼ਾਰ ਕਰਦੇ ਹਾਂ ਕਿ ਜਿਹੜਾ ਸਾਡੀ ਜੂਡੋ ਨੂੰ ਸਪੋਰਟ ਕਰ ਰਹੇ ਆ।
ਬਹੁਤ ਬਹੁਤ ਸ਼ੁਕਰੀਆ ਜੀ। ਇਹ ਬੱਚਿਆਂ ਨਾਲ ਇੱਕ ਇੱਕ ਦਿਨ ਮੈਂ ਜ਼ਰੂਰ ਗੱਲ ਕਰਾਂਗਾ। ਬੇਟਾ, ਕੀ ਨਾਮ ਤੁਹਾਡਾ?
ਜੀਆ ਸ਼ਰਮਾ।
ਅਹ ਅੱਜ ਪਹਿਲਾ ਪਹਿਲਾ ਡੇ ਤੁਹਾਡਾ ਪਹਿਲਾ?
ਨਹੀਂ ਨਹੀਂ, ਪਹਿਲਾਂ ਨਹੀਂ, ਮੈਂ ਦੋ ਸਾਲ ਪਹਿਲਾਂ ਜੂਡੋ ਸ਼ੁਰੂ ਕੀਤੀ ਸੀਗੀ।
ਵੈਰੀ ਗੁੱਡ। ਇੱਕ ਕਲੈਪਿੰਗ ਇਹਨਾਂ ਦੇ ਨਾਂ ਤੇ ਵੀ ਹੋਣੀ ਚਾਹੀਦੀ ਹੈ। ਦੋ ਸਾਲ,
ਮੈਂ ਜਦੋਂ ਇੱਥੇ ਮਤਲਬ ਕੈਂਬਰਿਜ ਆਈ ਸੀਗੀ, ਮੈਂ ਉਦੋਂ ਸੋਚਿਆ ਕਿ ਮੈਂ ਕਿਹਾ ਮੈਂ ਜੂਡੋ ਮਤਲਬ ਇੱਕ ਗੇਮ ਦੇਖੀ, ਕਿਉਂਕਿ ਮੈਂ ਗੇਮ ਵੱਲ ਜ਼ਿਆਦਾ ਅਟਰੈਕਟਡ ਹਾਂ, ਅਤੇ ਫਿਰ ਮੈਂ ਗੇਮ ਦੇਖੀ ਅਤੇ ਫਿਰ ਮੈਨੂੰ ਜੂਡੋ ਮਿਲੀ ਅਤੇ ਫਿਰ ਮੈਂ ਉਹਦੇ ਵਿੱਚ ਹੁਣ ਹੈਗੀ ਹਾਂ, ਖੇਡਦੀ ਹਾਂ ਦੋ ਸਾਲ ਤੋਂ।
ਹੂੰ ਕੀ ਰਿਸਪੌਂਸ ਮਿਲ ਰਿਹਾ ਇਹਦਾ?
ਰਿਸਪੋਂਸ ਵਧੀਆ, ਸਟੇਟ ਦੇ ਵਿੱਚ ਵੀ ਮੈਡਲ ਆਏ ਆ, ਬਟ ਇੰਨੇ ਜੋ ਮੈਂ ਚਾਹੁੰਦੀ ਹਾਂ ਉੱਦਾਂ ਦਾ ਮੈਡਲ ਨਹੀਂ ਆਇਆ, ਬਟ ਆਇਆ ਆਇਆ ਜ਼ਰੂਰ।
ਉਹ ਜ਼ਰੂਰ ਆਏਗਾ ਜੀ, ਜ਼ਰੂਰ ਆਏਗਾ, ਸਾਡੀਆਂ ਦੁਆਵਾਂ ਤੁਹਾਡੇ ਨਾਲ ਆ, ਜ਼ਰੂਰ ਆਏਗਾ।
ਸਿਲਵਰ ਅਤੇ ਬ੍ਰੌਂਜ਼ ਆਇਆ, ਗੋਲਡ ਨਹੀਂ ਆਇਆ, ਪਰ ਆਪਾਂ ਕਰਾਂਗੇ, ਮਿਹਨਤ ਕਰਾਂਗੇ ਅਤੇ ਲੈ ਕੇ ਜਾਵਾਂਗੇ ਮੈਡਲ।
Thank you. ਕੀ ਨਾਮ ਬੇਟਾ ਤੁਹਾਡਾ?
ਗੁਰਲੀਨ ਕੌਰ।
ਅਹ ਕਿੰਨੀ ਦੇਰ ਤੋਂ ਤੁਸੀਂ ਕਰਦੇ?
ਮੈਨੂੰ ਸਾਲ ਹੀ ਹੋਇਆ ਹੈ, ਮੈਂ ਇਹ ਨਾਈਨਥ 'ਚ ਹੀ ਸਟਾਰਟ ਕੀਤੀ ਸੀ ਤਾਂ ਬਹੁਤ ਵਧੀਆ ਲੱਗਾ ਇਸ ਗੇਮ 'ਚ ਆ ਕੇ। ਬਹੁਤ ਫਿਜ਼ੀਕਲੀ ਮੈਂ ਬਹੁਤ ਸਟਰੋਂਗ ਹੋਈ ਹਾਂ।
ਅਹ ਘਰੋਂ ਜਾਣ ਲੱਗਿਆ ਡਰ ਡਰ ਵੀ ਨੀ ਲੱਗਦਾ ਹੋਣਾ ਕਿਸੇ ਤਰ੍ਹਾਂ ਦਾ ਜਦੋਂ ਕਰਾਟੇ ਹੁੰਦੇ ਹੋਣ?
ਨਹੀਂ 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 ਹਾਂਜੀ।
ਬੇਟਾ, ਤੁਹਾਡਾ ਕਿੰਨਾ ਜੀ?
अ, स- मेरा नाम सिमरन है और मैं यहाँ पे बच्चों की जूडो के मैं हेल्प कर रही हूँ as as a coach.
ਹੂੰ ਹੈਲਪ ਕਰ हैं, कोच है? हाँ, ठीक है।
हाँ जी।
अ, क्या कहना चाहेंगे आप, आप बच्चों को?
बच्चे बड़ा अच्छा कर रहे हैं, मेडल्स लेके आ रहे हैं। अभी और प्रैक्टिस करेंगे तो ये और गोल्ड भी लेके आ सकते हैं, नेशनल तक पहुंचेंगे ये बच्चे।
बिल्कुल लाएंगे जी।
Yes sir.
जी, क्या नाम है जी आपका?
मेरा नाम आरुषि है।
जी।
हाँ, और मैं यहाँ पे फोर टू फाइव इयर्स हो गए हैं मुझे जूडो करते हुए और मेरे स्टेट Yes sir.
फाइव ईयर हो गए हैं? तो डर लग रहा है हमको जी कवरिंग करते हुए, ठीक है ना?
यस सर, मेरा स्टेट में, डिस्ट्रिक्ट में फोर फाइव इयर्स गोल्ड आ रहा है। स्टेट में मेरे गोल्ड मेडल्स हैं, सिल्वर मेडल्स हैं।
क्लैपिंग हो जाए जी इनकी।
और मैं नेशनल भी खेल के आई हूँ sir.
National में?
Yes sir. North India Khelo India मेरा थर्ड ब्रॉन्ज मेडल है, थर्ड पोजीशन है sir.
Very good.
Thanks.
Sir, क्या नाम है जी आपका बेटे?
मेरा नाम आदित्य है। मैं भी मैं आरुषि मेरी सिस्टर है। हम दोनों ने एक साथ ही जूडो शुरू की थी और लग लगभग पाँच साल हो गए स्टार्ट किए को।
जी।
और मेरे भी डिस्ट्रिक्ट और स्टेट में बहुत से मेडल्स हैं। डिस्ट्रिक्ट में गोल्ड एंड स्टेट में ब्रॉन्ज हैं।
ਬਹੁਤ ਬਹੁਤ ਸ਼ੁਕਰੀਆ ਜੀ। ਤਸਵੀਰਾਂ ਤੁਹਾਨੂੰ ਕੈਂਬਰਿਜ ਸਕੂਲ ਤੋਂ ਦਿਖਾ ਰਹੇ ਹਾਂ, ਜਿੱਥੇ ਅੱਜ ਸਵੇਰੇ ਸ੍ਰੀ ਸੁਖਮਨੀ ਸਾਹਿਬ ਦੇ ਪਾਠ ਕਰਾਏ ਗਏ ਨੇ ਔਰ ਇੱਥੇ ਜਾਣ ਕੇ ਬੜੀ ਖੁਸ਼ੀ ਹੋਈ ਆ ਕਿ ਜਿਹੜੇ ਪਿੱਛੇ ਪਿੱਛੇ ਮੇਰੇ ਅਹ, ਤੁਸੀਂ ਦੇਖ ਰਹੇ ਹੋ, ਇਹ ਕਰਾਟੇ ਦੋ ਦੋ ਸਾਲ ਤੋਂ, ਪੰਜ ਪੰਜ ਸਾਲ ਤੋਂ ਸਿੱਖ ਚੁੱਕੇ ਨੇ। ਕੋਈ ਗੱਲਬਾਤ ਮੈਂ ਹੋਰ ਕਰ ਚੱਲਿਆ ਜੂਡੋ ਜੀ।
ਜੂਡੋ ਜੂਡੋ।
ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਹੈ ਅਵਨੀ ਸ਼ਰਮਾ। ਮੈਂ ਇੱਥੇ ਕੈਂਬਰਿਜ ਇੰਟਰਨੈਸ਼ਨਲ ਸਕੂਲ ਦੇ ਵਿੱਚ ਜੂਡੋ ਕੋਚ ਦੇ ਐਜ਼ ਅ ਟ੍ਰੇਨਿੰਗ ਦੇ ਰਿਹਾ ਤੇ ਜੂਡੋ ਦੇ ਵਿੱਚ ਮੇਰੇ ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਆਪਣੇ ਬੇਦੀ ਸਾਹਿਬ ਦਾ, ਡਾਇਰੈਕਟਰ ਸਾਹਿਬ ਦਾ ਤੇ ਆਂਗਲਾ ਸਾਹਿਬ ਦਾ, ਪ੍ਰਿੰਸੀਪਲ ਮੈਮ ਦਾ, ਜਿਨ੍ਹਾਂ ਨੇ ਮੇਰੀ ਜੂਡੋ ਨੂੰ ਬਹੁਤ ਸਪੋਰਟ ਕੀਤੀ, ਮੈਨੂੰ ਇੰਨਾ ਵੱਡਾ ਸਟਰਕਚਰ ਦਿੱਤਾ, ਮੈਨੂੰ ਕਿਸੇ ਵੀ ਜੂਡੋ ਦੀ ਕੋਈ ਪ੍ਰੋਬਲਮ ਨਹੀਂ ਆਉਣ ਦਿੱਤੀ। ਮੈਨੂੰ ਖੁੱਲ੍ਹੀ ਛੂਟ ਹੈ ਕਿ ਜੂਡੋ ਵਾਸਤੇ ਜੋ ਕੁਝ ਵੀ ਕਰਨਾ ਚਾਹੁੰਦੇ ਹੋ ਤੁਸੀਂ ਕਰੋ।
ਫਾਈਨੈਂਸ਼ੀਅਲੀ ਵੀ ਕੋਈ ਪ੍ਰੋਬਲਮ ਨਹੀਂ ਜੂਡੋ ਨੂੰ, ਬੱਚਿਆਂ ਨੂੰ ਵੀ ਫਾਈਨੈਂਸ਼ੀਅਲੀ ਕੋਈ ਪ੍ਰੋਬਲਮ ਨਹੀਂ ਆਉਣ ਦਿੰਦੇ। ਤੇ ਜਿੱਦਾਂ ਕਿ ਸਾਡੇ ਜੂਡੋ ਸਕੂਲ ਦੇ ਵਿੱਚ ਰਿਜ਼ਲਟ ਹੈ, ਬੜੇ ਸਾਲਾਂ ਤੋਂ ਡਿਸਟ੍ਰਿਕਟ ਦੇ ਵਿੱਚ ਕਈ ਸਾਰੇ ਡਿਸਟ੍ਰਿਕਟ 'ਚ ਗੋਲਡ ਮੈਡਲ ਨੇ, ਕਈ ਸਾਰੇ ਸਟੇਟ ਦੇ ਵਿੱਚ ਗੋਲਡ ਹੈ। ਜਿੱਦਾਂ ਆਰੁਸ਼ੀ ਹੈ, ਇਹਦਾ ਸਟੇਟ ਦੇ ਵਿੱਚ ਗੋਲਡ ਹੈ, ਬ੍ਰੌਂਜ਼ ਹੈ। ਖੇਲੋ ਇੰਡੀਆ ਦੇ ਵਿੱਚ ਇਹਦਾ ਬ੍ਰੌਂਜ਼ ਮੈਡਲ ਹੈ। ਸਾਡੇ ਖੇਡਾਂ ਵਤਨ ਪੰਜਾਬ ਦੀਆਂ।
ਬਿਲਕੁਲ ਜੀ, ਪੰਜਾਬ ਦੇ ਇਦਾਂ ਦੀਆਂ ਲੜਕੀਆਂ ਜਿਹੜੀਆਂ ਦੇਸ਼ ਦਾ ਨਾਂ ਰੋਸ਼ਨ ਕਰਦੀਆਂ ਇਸ ਸਕੂਲ ਦੇ ਵਿੱਚ ਹਨ। ਕੀ ਹੋ ਸਕਦਾ?
ਬਹੁਤ ਸਾਰੇ ਬੱਚੇ, ਜੀਆ ਸ਼ਰਮਾ ਹੈ, ਉਹਨੇ ਸਕੂਲ ਸਟੇਟ ਦੇ ਵਿੱਚ ਸਿਲਵਰ ਆਇਆ ਪਟਿਆਲਾ ਦੇ ਵਿੱਚ ਸਕੂਲ ਅ, ਖੇਡਾਂ ਵਤਨ ਪੰਜਾਬ ਦੀਆਂ ਬ੍ਰੌਂਜ਼ ਮੈਡਲ ਹੈ।
ਜੀ।
ਅਦਿੱਤਿਆ ਦਾ ਵੀ ਖੇਡਾਂ ਵਤਨ ਪੰਜਾਬ ਦੀਆਂ ਬ੍ਰੌਂਜ਼ ਮੈਡਲ ਹੈ। ਇਸ ਤਰ੍ਹਾਂ ਸਾਡੇ ਸਟੇਟ 'ਚ ਤਾਂ ਗੋਲਡ, ਸਿਲਵਰ, ਬ੍ਰੌਂਜ਼ ਦਾ ਕਾਫੀ ਹੈਗੇ ਆ ਔਰ ਮੈਕਸਿਮਮ ਖੇਲੋ ਇੰਡੀਆ ਦੇ ਬ੍ਰੌਂਜ਼ ਮੈਡਲ ਆਰੁਸ਼ੀ ਦਾ ਹੈਗਾ ਤੇ hope for will go for Asian Championship may be this year.
ਸਾਰਿਆਂ ਦੇ ਨਾਲ ਇੱਕ ਕਲੈਪਿੰਗ ਜ਼ਰੂਰ ਹੋਣੀ ਚਾਹੀਦੀ ਹੈ ਜੀ। ਤੋਂ ਵੀਡੀਓ ਨੂੰ ਇੱਥੇ ਕਰਦੇ ਹਾਂ ਆਪਾਂ ਖਤਮ। ਤਸਵੀਰਾਂ ਜਿਹੜੀਆਂ ਤੁਹਾਨੂੰ ਕੈਂਬਰਿਜ ਸਕੂਲ ਪੰਡੋਰੀ ਰੋਡ ਨਕੋਦਰ ਤੋਂ ਦਿਖਾ ਰਹੇ ਸੀ, ਜਿੱਥੇ ਸਵੇਰੇ ਸੁਖਮਨੀ ਸਾਹਿਬ ਦਾ ਪਾਠ ਹੋਇਆ ਔਰ ਹੁਣ ਇੱਥੇ ਜੂਡੋ ਦਾ ਜਿਹੜਾ ਜੂਡੋ ਦਾ ਜਿਹੜਾ ਇੱਕ ਹਾਲ ਦਾ ਉਦਘਾਟਨ ਕੀਤਾ ਗਿਆ। ਪਤਵੰਤੇ ਸੱਜਣ ਬਹੁਤ ਸਾਰੇ ਇੱਥੇ ਸਾਥੀ ਮੌਜੂਦ ਸੀ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, Ekta Lehar ਨਿਊਜ਼, ਨਕੋਦਰ।